ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਆਲੂ ਪਿਆਜ਼ ਦੇ ਪਕੌੜਿਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਪਕੌੜੇ ਬਹੁਤ ਹੀ ਖਾਣ ਵਿੱਚ ਸਵਾਦ ਲੱਗਦੇ ਹਨ। ਇੱਧਰ ਆਲੂ ਪਿਆਜ਼ ਦੇ ਪਕੌੜੇ ਬਣਾਉਣ ਲਈ ਮੈਂ ਆਲੂ ਪਿਆਜ਼ਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ, ਤਾਂ ਜੋ ਆਲੂ ਪਿਆਜ਼ ਆਪਣੇ ਚੰਗੀ ਤਰ੍ਹਾਂ ਸਾਫ਼ ਹੋ ਜਾਣ ਤੇ ਇਹਨਾਂ ਦਾ ਰੰਗ ਵੀ ਆਲੂਆਂ ਦਾ ਕਾਲਾ ਨਾ ਹੋਵੇ ਤੇ ਪਿਆਜ਼ਾਂ ਦੀ ਕੜੱਤਣ ਵੀ ਚੰਗੀ ਤਰ੍ਹਾਂ ਨਿਕਲ ਜਾਵੇ। ਤੁਸੀਂ ਆਲੂ ਪਿਆਜ਼ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੇ ਤੁਸੀਂ ਪਕੌੜੇ ਬਣਾਉਣੇ ਹਨ। ਹੁਣ ਮੈਂ ਪਿਆਜ਼ਾਂ ਨੂੰ ਕੱਟ ਲਵਾਂਗੀ। ਪਿਆਜ਼ਾਂ ਨੂੰ ਮੈਂ ਦੋ ਹਿੱਸਿਆਂ ਵਿੱਚ ਕੱਟ ਕੇ ਇਹਨਾਂ ਨੂੰ ਮੈਂ ਬਰੀਕ ਬਰੀਕ ਲੰਬੇ ਪੀਸਾਂ ਵਿੱਚ ਕੱਟਾਂਗੀ, ਨਾ ਹੀ ਜ਼ਿਆਦਾ ਮੋਟੇ ਤੇ ਨਾ ਹੀ ਜ਼ਿਆਦਾ ਬਰੀਕ ਕੱਟਾਂਗੇ। ਸਾਰੇ ਪਿਆਜ਼ ਇਸ ਤਰ੍ਹਾਂ ਹੀ ਕੱਟਾਂਗੇ। ਤੁਸੀਂ ਪਿਆਜ਼ਾਂ ਨੂੰ ਗੋਲ ਵੀ ਕੱਟ ਸਕਦੇ ਹੋ, ਪਰ ਇਸ ਤਰ੍ਹਾਂ ਜਾਂ ਪਕੌੜਿਆਂ ਵਿੱਚ ਪਿਆਜ਼ ਪਾਉਂਦੇ ਹਾਂ ਤਾਂ ਬਹੁਤ ਹੀ ਵਧੀਆ ਪਿਆਜ਼ ਆਪਣੇ ਇਸ ਦੇ ਲੱਛੇ ਨਿਕਲ ਕੇ ਆਉਂਦੇ ਹਨ। ਹੁਣ ਮੈਂ ਪਿਆਜ਼ ਸਾਰੇ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਪਿਆਜ਼ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੇ ਤੁਸੀਂ ਪਕੌੜੇ ਬਣਾਉਣੇ ਹਨ। ਹੁਣ ਮੈਂ ਸਾਰੇ ਪਿਆਜ਼ ਕੱਟ ਲਏ ਸੀ। ਹੁਣ ਆਲੂਆਂ ਨੂੰ ਵੀ ਪਹਿਲਾਂ ਦੋ ਹਿੱਸਿਆਂ ਵਿੱਚ ਕਰਾਂਗੇ, ਫਿਰ ਇਸ ਨੂੰ ਮੈਂ ਲੰਬੇ ਪੀਸਾਂ ਵਿੱਚ ਕੱਟ ਲਵਾਂਗੀ। ਨਾ ਹੀ ਜ਼ਿਆਦਾ ਮੋਟੇ ਤੇ ਨਾ ਹੀ ਜ਼ਿਆਦਾ ਪਤਲੇ ਕੱਟਣੇ ਹਨ। ਜੇਕਰ ਮੋਟੇ ਕੱਟਾਂਗੇ ਤਾਂ ਕਈ ਵਾਰ ਪਕੌੜਿਆਂ ਵਿੱਚ ਆਲੂ ਕੱਚੇ ਰਹਿ ਜਾਂਦੇ ਹਨ। ਹੁਣ ਸਾਰੇ ਆਲੂਆਂ ਨੂੰ ਮੈਂ ਲੰਬੇ ਪੀਸਾਂ ਵਿੱਚ ਕੱਟਾਂਗੀ, ਨਾ ਹੀ ਜ਼ਿਆਦਾ ਇਹਨਾਂ ਨੂੰ ਮੋਟਾ ਕੱਟਣਾ ਹੈ ਤੇ ਨਾ ਹੀ ਜ਼ਿਆਦਾ ਬਰੀਕ ਕੱਟਣਾ ਹੈ। ਹੁਣ ਸਾਰੇ ਆਲੂ ਕੱਟ ਕੇ ਮੈਂ ਪਾਣੀ ਵਿੱਚ ਪਾ ਕੇ ਰੱਖ ਦਿੱਤੇ ਸੀ ਤਾਂ ਜੋ ਆਲੂ ਆਪਣੇ ਕਾਲੇ ਨਾ ਹੋਣ। ਤੁਸੀਂ ਮੀਡੀਅਮ ਸਾਈਜ਼ ਦੇ ਵੀ ਆਲੂ ਲੈ ਸਕਦੇ ਹੋ, ਮੈਂ ਵੱਡੇ ਸਾਈਜ਼ ਦੇ ਆਲੂ ਲਏ ਸੀ। ਇੱਧਰ ਮਸਾਲੇ ਲਈ ਮੈਂ 10-12 ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, 10-12 ਮੈਂ ਲਸਣ ਦੀਆਂ ਕਲੀਆਂ ਲੈ ਲਈਆਂ। ਇਸ ਨੂੰ ਕੁੰਡੀ 'ਚ ਦਰਦਰਾ ਜਿਹਾ ਕੁੱਟ ਲਵਾਂਗੇ। ਹੁਣ ਮੈਂ ਸਾਰੇ ਆਲੂ ਪਿਆਜ਼ਾਂ ਨੂੰ ਇੱਕ ਖੁੱਲ੍ਹੀ ਪਰਾਤ ਵਿੱਚ ਪਾ ਲਿਆ ਸੀ। ਤੁਸੀਂ ਕਿਸੇ ਖੁੱਲ੍ਹੇ ਭਾਂਡੇ ਵਿੱਚ ਪਾ ਸਕਦੇ ਹੋ। ਹੁਣ ਹੱਥ ਨਾਲ ਥੋੜ੍ਹੇ ਜਿਹੇ ਪਿਆਜ਼ਾਂ ਦੇ ਲੱਛਿਆਂ ਨੂੰ ਖੋਲ੍ਹ ਲਵਾਂਗੇ ਤਾਂ ਜੋ ਇਸ ਦੇ ਲੱਛੇ ਪਕੌੜਿਆਂ ਵਿੱਚ ਵਧੀਆ ਲੱਗਣ। ਹੁਣ ਮੈਂ 2 ਕੌਲੀਆਂ ਬੇਸਣ ਦੀਆਂ ਲੈ ਲਈਆਂ ਸੀ। ਬੇਸਣ ਤੁਸੀਂ ਮੋਟਾ ਬਰੀਕ ਕੋਈ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ 2 ਕੁ ਮੁੱਠੀਆਂ ਮੈਂ ਰੱਖ ਲਿਆ ਸੀ, ਦੇਖ ਕੇ ਬਾਅਦ ਵਿੱਚ ਐਡ ਕਰ ਲਵਾਂਗੇ। ਹੁਣ ਇਸ ਵਿੱਚ 1 ਚਮਚ ਜੀਰੇ ਦਾ ਪਾਵਾਂਗੇ, ਨਾਲ ਹੀ ਇਸ ਵਿੱਚ ਸੁੱਕਾ ਧਨੀਆ ਤੇ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਤੇ ਸੁੱਕੇ ਧਨੀਏ ਦਾ ਫਲੇਵਰ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਇਸ ਵਿੱਚ ਅੱਧਾ ਚਮਚ ਹਲਦੀ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਲਾਲ ਮਿਰਚ ਪਾਊਡਰ ਦਾ ਪਾਵਾਂਗੇ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਜਿੰਨੇ ਪਕੌੜੇ ਬਣਾਉਣੇ ਹਨ ਉਸ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਗਰਮ ਮਸਾਲੇ ਦਾ ਐਡ ਕਰਾਂਗੇ। ਟੇਸਟ ਦੇ ਅਕੋਰਡਿੰਗ ਇਸ ਵਿੱਚ 1.25 ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਇਸ ਵਿੱਚ ਕੁੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਮੈਂ 2 ਚਮਚ ਭਰ ਕੇ ਇਸ ਵਿੱਚ ਪਾ ਰਹੀ ਹਾਂ। ਅਦਰਕ ਲਸਣ ਦਾ ਕੁੱਟ ਕੇ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਪਕੌੜਿਆਂ ਵਿੱਚ, ਤੁਸੀਂ ਇਹ ਜ਼ਰੂਰ ਪਾਇਓ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਖੂਬ ਸਾਰਾ ਇਸ ਵਿੱਚ ਪਾਵਾਂਗੇ। ਤੁਸੀਂ ਧਨੀਏ ਦੇ ਨਾਲ ਇਸ ਵਿੱਚ ਪਾਲਕ ਵੀ ਫਰੈਸ਼ ਕੱਟ ਕੇ ਪਾ ਸਕਦੇ ਹੋ, ਪਰ ਮੈਂ ਇਕੱਲੇ ਆਲੂ ਪਿਆਜ਼ਾਂ ਦੇ ਪਕੌੜੇ ਬਣਾਉਣੇ ਹਨ। ਹੁਣ ਇਸ ਵਿੱਚ ਮੈਂ 2 ਕੁ ਚਮਚ ਸਿਰਕੇ ਦੇ ਐਡ ਕਰੇ। ਸਿਰਕੇ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਪਕੌੜਿਆਂ ਵਿੱਚ।
ਹੁਣ ਸਾਰੇ ਸਮਾਨ ਨੂੰ ਮੈਂ ਬੇਸਣ ਵਿੱਚ ਚੰਗੀ ਤਰ੍ਹਾਂ ਮਿਲਾ ਲਵਾਂਗੀ ਤਾਂ ਜੋ ਪਿਆਜ਼ ਆਪਣਾ ਪਾਣੀ ਛੱਡ ਦੇਣ ਅਤੇ ਆਲੂ ਵੀ। ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਿਆ ਸੀ। ਹਲੇ ਮੈਂ ਇਸ ਵਿੱਚ ਪਾਣੀ ਨਹੀਂ ਐਡ ਕਰਿਆ ਕਿਉਂਕਿ ਪਿਆਜ਼ ਅਤੇ ਆਲੂਆਂ ਵਿੱਚ ਥੋੜ੍ਹਾ ਜਿਹਾ ਪਾਣੀ ਹੁੰਦਾ ਹੈ। ਪਹਿਲਾਂ ਮੈਂ ਇਸ ਨੂੰ ਇਸੇ ਤਰ੍ਹਾਂ ਮਿਕਸ ਕਰਿਆ। ਹੁਣ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਪਾਣੀ ਇੱਕੋ ਲਖਤ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਵਾਂਗੇ ਅਤੇ ਪਕੌੜਿਆਂ ਵਾਲਾ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਚੰਗੀ ਤਰ੍ਹਾਂ ਮੈਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਲਿਆ ਸੀ। ਮੈਨੂੰ ਬੇਸਣ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਸੀ, ਆਲੂ ਥੋੜ੍ਹੇ ਜਿਹੇ ਸੁੱਕੇ ਸੁੱਕੇ ਲੱਗ ਰਹੇ ਸੀ। ਇਸ ਵਿੱਚ ਜਿਹੜਾ ਬਚਾਇਆ ਹੋਇਆ ਬੇਸਣ ਸੀ, ਉਹ ਵੀ ਪਾ ਦੇਵਾਂਗੀ ਦੋ ਕੁ ਮੁੱਠੀਆਂ। ਤੁਸੀਂ ਜਿੰਨੇ ਪਕੌੜੇ ਬਣਾਉਣੇ ਉਸ ਦੇ ਹਿਸਾਬ ਨਾਲ ਬੇਸਣ ਲੈ ਸਕਦੇ ਹੋ। ਜ਼ਿਆਦਾ ਬੇਸਣ ਪਾਉਣ ਨਾਲ ਫਿਰ ਬੇਸਣ ਹੀ ਦਿਸਦਾ ਹੈ, ਆਲੂ ਪਿਆਜ਼ ਨਹੀਂ ਦਿਸਦੇ। ਇਸ ਲਈ ਮੈਂ ਦੋ ਕੌਲੀਆਂ ਲਈਆਂ ਸੀ। ਹੁਣ ਸਾਰਾ ਬੇਸਣ ਮੈਂ ਇਸ ਵਿੱਚ ਪਾ ਦਿੱਤਾ। ਹੁਣ ਮੈਂ ਚੰਗੀ ਤਰ੍ਹਾਂ ਪਕੌੜਿਆਂ ਵਾਲੇ ਬੈਟਰ ਬਣਾ ਕੇ ਤਿਆਰ ਕਰ ਲਿਆ ਸੀ। ਇਸ ਨੂੰ ਮੈਂ ਜ਼ਿਆਦਾ ਪਤਲਾ ਨਹੀਂ ਰੱਖਿਆ ਕਿਉਂਕਿ ਆਲੂ ਪਿਆਜ਼ ਪਾਣੀ ਛੱਡ ਦਿੰਦੇ ਹਨ ਨਮਕ ਪਾਉਣ ਕਰਕੇ। ਹੁਣ ਬੈਟਰ ਬਣ ਕੇ ਆਪਣਾ ਤਿਆਰ ਹੈ ਪਕੌੜਿਆਂ ਵਾਲਾ। ਇਸ ਨੂੰ ਮੈਂ 10 ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੀ। ਉਨੀ ਦੇਰ ਨੂੰ ਤੇਲ ਗਰਮ ਕਰ ਲਵਾਂਗੇ। ਇੱਧਰ ਮੈਂ ਕੜਾਹੀ ਵਿੱਚ ਤੇਲ ਪਾ ਕੇ ਰੱਖ ਦਿੱਤਾ ਸੀ। ਮੈਂ ਸਰ੍ਹੋਂ ਦਾ ਤੇਲ ਲਿਆ ਹੈ, ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਇੱਧਰ 10 ਮਿੰਟ ਹੋ ਗਏ ਸੀ ਪਕੌੜਿਆਂ ਵਾਲੇ ਬੈਟਰ ਨੂੰ ਵੀ ਪਏ ਨੂੰ। ਇਸ ਵਿੱਚ ਮੈਂ ਦੋ ਚੁਟਕੀਆਂ ਬੇਕਿੰਗ ਸੋਡੇ ਦੀਆਂ ਮਿਲਾ ਦੇਵਾਂਗੇ। ਚੰਗੀ ਤਰ੍ਹਾਂ ਇਸ ਵਿੱਚ ਮਿਲਾਵਾਂਗੇ। ਤੁਸੀਂ ਇਸ ਦੀ ਜਗ੍ਹਾ 'ਤੇ ਬੇਕਿੰਗ ਪਾਊਡਰ ਵੀ ਲੈ ਸਕਦੇ ਹੋ।
ਚੰਗੀ ਤਰ੍ਹਾਂ ਇਸ ਨੂੰ ਸਾਰੇ ਪਕੌੜਿਆਂ ਵਾਲੇ ਬੈਟਰ ਵਿੱਚ ਮਿਲਾ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਆਪਣਾ ਬੇਕਿੰਗ ਸੋਡਾ ਇਸ ਵਿੱਚ ਮਿਕਸ ਹੋ ਜਾਵੇ। ਤੁਸੀਂ ਬੇਕਿੰਗ ਸੋਡੇ ਦੀ ਜਗ੍ਹਾ 'ਤੇ ਬੇਕਿੰਗ ਪਾਊਡਰ ਵੀ ਲੈ ਸਕਦੇ ਹੋ। ਹੁਣ ਇੱਧਰ ਆਪਣਾ ਤੇਲ ਵੀ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਹੋ ਗਿਆ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ। ਹੁਣ ਹੱਥਾਂ ਨਾਲ ਇਸ ਵਿੱਚ ਪਕੌੜਿਆਂ ਨੂੰ ਪਾ ਲਵਾਂਗੇ। ਤੁਸੀਂ ਪਕੌੜੇ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇਸ ਵਿੱਚ ਮੈਂ ਛੋਟੇ ਛੋਟੇ ਪਕੌੜੇ ਪਾ ਰਹੀ ਹਾਂ, ਜ਼ਿਆਦਾ ਵੱਡੇ ਪਕੌੜੇ ਨਹੀਂ ਪਾ ਰਹੀ ਤਾਂ ਜੋ ਅੰਦਰ ਤੱਕ ਆਪਣੇ ਪਕੌੜੇ ਪੱਕ ਜਾਣ। ਹੁਣ ਮੈਂ ਸਾਰਾ ਇਸ ਵਿੱਚ ਇੱਕ ਪੂਰ ਪਾ ਲਿਆ ਸੀ। ਤੁਸੀਂ ਤੇਲ ਦੇ ਹਿਸਾਬ ਨਾਲ ਇਸ ਵਿੱਚ ਪੂਰ ਪਾ ਲੈਣਾ ਹੈ ਪਕੌੜਿਆਂ ਦਾ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ 2 ਮਿੰਟ ਲਈ ਸੇਕ ਲਿਆ ਇੱਕ ਸਾਈਡ ਤੋਂ ਤਾਂ ਜੋ ਚੰਗੀ ਤਰ੍ਹਾਂ ਇਹਨਾਂ ਦਾ ਲਾਈਟ ਗੋਲਡਨ ਜਿਹਾ ਕਲਰ ਆ ਜਾਵੇ। ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਡਾਰਕ ਵੀ ਰੱਖ ਸਕਦੇ ਹੋ। ਨਾ ਹੀ ਮੈਂ ਜ਼ਿਆਦਾ ਇਹਨਾਂ ਨੂੰ ਲਾਈਟ ਰੱਖਾਂਗੀ ਅਤੇ ਨਾ ਹੀ ਜ਼ਿਆਦਾ ਡਾਰਕ। ਮੈਂ ਇਹਨਾਂ ਦੀ ਸਾਈਡ ਚੇਂਜ ਕਰਕੇ ਇਹਨਾਂ ਨੂੰ ਦੂਸਰੀ ਸਾਈਡ ਤੋਂ ਵੀ ਸੇਕ ਲਵਾਂਗੀ। ਇੱਧਰ ਪਕੌੜਿਆਂ ਨੂੰ ਮੈਂ ਚੰਗੀ ਤਰ੍ਹਾਂ ਸੇਕ ਲਿਆ ਸੀ 2-3 ਮਿੰਟ ਲਈ ਹੋਰ। ਤਕਰੀਬਨ ਸੇਕਣ ਨੂੰ ਇਸ ਨੂੰ 5 ਤੋਂ 6 ਮਿੰਟ ਲੱਗ ਗਏ ਸੀ। ਮੀਡੀਅਮ ਫਲੇਮ 'ਤੇ ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆਇਆ ਸੀ, ਨਾ ਹੀ ਜ਼ਿਆਦਾ ਡਾਰਕ ਆਏ ਅਤੇ ਨਾ ਹੀ ਜ਼ਿਆਦਾ ਲਾਈਟ। ਕ੍ਰਿਸਪੀ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਨੇ। ਹੁਣ ਮੈਂ ਇਹਨਾਂ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਇੱਕ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਤੇਲ ਵਿੱਚ ਪਕੌੜੇ ਫਰਾਈ ਕਰ ਸਕਦੇ ਹੋ ਜਿੰਨੇ ਤੁਸੀਂ ਕਰਨੇ ਹਨ। ਹੁਣ ਇੱਧਰ ਮੈਂ ਦੂਸਰਾ ਪੂਰ ਵੀ ਪਾ ਕੇ ਤਿਆਰ ਕਰ ਲਵਾਂਗੀ। ਛੋਟੇ ਛੋਟੇ ਪਕੌੜੇ ਪਾਵਾਂਗੇ, ਜ਼ਿਆਦਾ ਵੱਡੇ ਨਹੀਂ ਪਾਉਣੇ, ਨਹੀਂ ਤਾਂ ਪਕੌੜੇ ਆਪਣੇ ਕਈ ਵਾਰ ਵਿੱਚੋਂ ਕੱਚੇ ਰਹਿ ਜਾਂਦੇ ਹਨ ਅਤੇ ਬਾਹਰੋਂ ਪੱਕ ਜਾਂਦੇ ਹਨ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ। ਮੀਡੀਅਮ ਫਲੇਮ 'ਤੇ ਪਕੌੜਿਆਂ ਨੂੰ ਚੰਗੀ ਤਰ੍ਹਾਂ ਇਸ ਵਿੱਚ ਪਾ ਕੇ ਫਰਾਈ ਕਰ ਲਵਾਂਗੇ। ਮੈਂ ਹੱਥ ਨਾਲ ਪਾ ਰਹੀ ਹਾਂ, ਤੁਸੀਂ ਚਮਚ ਨਾਲ ਵੀ ਪਾ ਰਹੇ ਹੋ। ਜਿਸ ਤਰ੍ਹਾਂ ਦਾ ਤੁਹਾਨੂੰ ਸੈੱਟ ਲੱਗਦਾ ਉਸ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ।
ਹੁਣ ਸਾਰੇ ਪਕੌੜੇ ਮੈਂ ਇੱਕ ਇੱਕ ਕਰਕੇ ਇਸ ਵਿੱਚ ਪਾ ਲਏ ਸੀ। ਮੈਂ ਇਸ ਵਿੱਚ ਇੱਕ ਵਾਰ 'ਚ 10-12 ਪਕੌੜੇ ਪਾਏ ਹਨ। ਚੰਗੀ ਤਰ੍ਹਾਂ ਇਹਨਾਂ ਨੂੰ 2 ਮਿੰਟ ਲਈ ਸੇਕ ਲਵਾਂਗੇ। ਹੁਣ 2 ਮਿੰਟ ਹੋ ਗਏ ਸੀ ਪਕੌੜਿਆਂ ਨੂੰ ਸੇਕਦਿਆਂ ਨੂੰ। ਇਹਨਾਂ ਦੀ ਸਾਈਡ ਚੇਂਜ ਕਰਕੇ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ, ਤਾਂ ਜੋ ਇਹਨਾਂ 'ਤੇ ਵੀ ਬਹੁਤ ਵਧੀਆ ਲਾਈਟ ਗੋਲਡਨ ਜਿਹਾ ਕਲਰ ਆ ਜਾਵੇ। ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਦੂਸਰੀ ਸਾਈਡ ਤੋਂ ਵੀ ਸੇਕ ਕੇ ਤਿਆਰ ਕਰਾਂਗੇ। ਹੁਣ 3-4 ਮਿੰਟ ਹੋ ਗਏ ਸੀ, ਦੂਸਰੀ ਸਾਈਡ ਤੋਂ ਵੀ ਪਕੌੜੇ ਆਪਣੇ ਚੰਗੀ ਤਰ੍ਹਾਂ ਸੇਕ ਗਏ। ਬਹੁਤ ਹੀ ਵਧੀਆ ਇਹਨਾਂ 'ਤੇ ਕਲਰ ਆ ਗਿਆ। ਹੁਣ ਮੈਂ ਇਹਨਾਂ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਵੀ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਬਹੁਤ ਹੀ ਵਧੀਆ ਕ੍ਰਿਸਪੀ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਨੇ। ਇਸੇ ਤਰ੍ਹਾਂ ਮੈਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਿਆ ਸੀ। ਪਕੌੜਿਆਂ ਨੂੰ ਮੈਂ ਪਲੇਟ ਵਿੱਚ ਸਰਵ ਕਰ ਲਿਆ ਸੀ। ਨਾਲ ਮੈਂ ਇਸ ਦੇ ਧਨੀਏ ਪੁਦੀਨੇ ਦੀ ਚਟਨੀ ਲਈ ਆ ਅਤੇ ਨਾਲ ਇਮਲੀ ਦੀ ਖੱਟੀ ਮਿੱਠੀ ਚਟਨੀ। ਤੁਸੀਂ ਦੋਹਾਂ ਚਟਨੀਆਂ ਦੀ ਰੈਸਪੀ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਹੀ ਵਧੀਆ ਪਕੌੜੇ ਆਪਣੇ ਅੰਦਰ ਤੱਕ ਪੱਕ ਗਏ ਅਤੇ ਬਿਲਕੁਲ ਵੀ ਇਸ ਦਾ ਬੇਸਣ ਕੱਚਾ ਨਹੀਂ ਹੈਗਾ, ਬਾਹਰੋਂ ਕ੍ਰਿਸਪੀ ਅਤੇ ਅੰਦਰੋਂ ਨਰਮ ਬਣ ਕੇ ਤਿਆਰ ਹੋਏ ਨੇ। ਤੁਸੀਂ ਇਸ ਨੂੰ ਗਰਮਾ ਗਰਮ ਚਾਹ ਨਾਲ, ਜਿਸ ਤਰ੍ਹਾਂ ਤੁਸੀਂ ਖਾਣਾ ਚਾਹੁੰਦੇ ਹੋ, ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਆਲੂ ਪਿਆਜ਼ ਦੇ ਕ੍ਰਿਸਪੀ ਪਕੌੜਿਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।